ਅਸੀਂ ਜਿਸ ਵੇਲੇ ਪਹਿਲਾਂ ਹੀ ਕਿਹਾ ਸੀਗਾ, ਸਰਬੱਤ ਖਾਲਸਾ ਨੇ ਵੀ ਕਿਹਾ, ਪਰ ਸਰਕਾਰ ਨੇ ਸਾਡੇ ਤੇ ਪਾਬੰਦੀਆਂ ਲਾਈਆਂ, ਸਾਨੂੰ ਜੇਲ੍ਹਾਂ 'ਚ ਡੱਕਿਆ। ਸਰਬੱਤ ਖਾਲਸਾ ਦੋ ਹਜ਼ਾਰ ਪੰਦਰਾਂ 'ਚ ਕਿਹਾ ਸੀ ਕਿ ਵਿਧੀ ਵਿਧਾਨ ਜਿਹੜਾ ਜਥੇਦਾਰਾਂ ਦਾ ਹੋਵੇ, ਜਿੰਨਾ ਚਿਰ ਵਿਧੀ ਵਿਧਾਨ ਨਹੀਂ ਬਣਦਾ ਓਨਾ ਚਿਰ ਇਹੀ ਹਾਲਾਤ ਹੋਣਗੇ। ਤਾਂ ਹੀ ਸਰਬੱਤ ਖਾਲਸਾ ਨੇ ਐਲਾਨ ਕੀਤਾ ਸੀ ਕਿ ਅਸੀਂ ਜਥੇਦਾਰਾਂ ਨੂੰ ਲਗਾਉਣ, ਹਟਾਉਣ, ਉਹਨਾਂ ਦਾ ਅਧਿਕਾਰ ਖੇਤਰ, ਉਹਨਾਂ ਦੀ ਉਪਜੀਵਿਕਾ, ਇਹਦਾ ਸਾਰਾ ਇੱਕ ਸੰਵਿਧਾਨ ਵਿਧੀ ਵਿਧਾਨ ਹੋਵੇ। ਜਥੇਦਾਰ ਇੱਕ ਧੜੇ ਦਾ ਨਾ ਹੋਵੇ, ਇੱਕ ਪਾਰਟੀ ਦਾ ਨਾ ਹੋਵੇ, ਪੰਥ ਦਾ ਹੋਵੇ, ਤੇ ਤਾਂ ਹੀ ਉਹਨਾਂ ਦਾ ਮਾਣ ਸਨਮਾਨ ਕਾਇਮ ਰਹਿ ਸਕਦਾ। ਜਿੰਨਾ ਚਿਰ ਇਹਨਾਂ ਜਥੇਦਾਰਾਂ ਨੇ ਬਾਦਲਾਂ ਦੀ ਪੁਸ਼ਤ ਪਨਾਹੀ ਕੀਤੀ, ਉਹਨਾਂ ਦੀ ਮਰਜ਼ੀ ਅਨੁਸਾਰ ਫੈਸਲੇ ਕੀਤੇ, ਓਨਾ ਚਿਰ ਇਹ ਜਥੇਦਾਰ ਠੀਕ ਰਹੇ। ਔਰ ਜਦੋਂ ਇਹਨਾਂ ਨੇ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਅਨੁਸਾਰ ਫੈਸਲਾ ਕਰਨ ਦੀ ਕੋਸ਼ਿਸ਼ ਕੀਤੀ, ਭਾਵੇਂ ਕਿ ਉੱਥੇ ਵੀ ਥੋੜ੍ਹੀ ਨਰਮਾਈ ਵਰਤੀ, ਸੁਖਬੀਰ ਸਿੰਘ ਬਾਦਲ ਉਹਨਾਂ ਦੇ ਸਾਥੀਆਂ ਦੇ ਸਿਆਸੀ ਗੁਨਾਹਾਂ ਨੂੰ ਦਰਕਿਨਾਰ ਕਰਦੇ ਹੋਏ ਕੇਵਲ ਧਾਰਮਿਕ ਸਜ਼ਾ ਲਾਈ। ਧਾਰਮਿਕ ਗੁਨਾਹਾਂ ਦੀ ਧਾਰਮਿਕ ਸਜ਼ਾ, ਸਿਆਸੀ ਗੁਨਾਹਾਂ ਦੀ ਸਿਆਸੀ ਸਜ਼ਾ ਹੁੰਦੀ ਹੈ। ਪਰ ਫਿਰ ਵੀ ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੋਇਆ। ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਜਿਹੜੇ ਸਿਪਾਹ ਸਲਾਰ ਸੀ, ਉਹਨਾਂ ਨੇ ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਨਾਲ ਕੀਤਾ, ਇਹ ਹੋਣਾ ਹੀ ਸੀ। ਮੈਂ ਪਹਿਲੇ ਦਿਨ ਤੋਂ ਕਹਿੰਦਾ ਸੀ ਕਿ ਸ਼੍ਰੋਮਣੀ ਕਮੇਟੀ ਜਥੇਦਾਰਾਂ ਨੂੰ ਲਿਆਉਂਦੀ ਹਾਥੀ ਤੇ ਬਿਠਾ ਕੇ ਆ ਤੇ ਤੋਰਦੀ ਗਧੇ ਤੇ ਬਿਠਾ ਕੇ ਆ। ਜਿਹੜਾ ਅੱਜ ਹਰਪ੍ਰੀਤ ਸਿੰਘ ਦਾ ਹਸ਼ਰ ਹੋ ਰਿਹਾ ਤੁਹਾਡੇ ਸਾਹਮਣੇ ਆ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਿੰਨ ਮੈਂਬਰੀ ਕਮੇਟੀ ਬਣਾਈ ਆ, ਪਹਿਲਾਂ ਉਹਨਾਂ ਬਾਰੇ ਤਾਂ ਨਿਰੀਖਣ ਕਰ ਲਓ, ਉਹਨਾਂ ਦੀ ਪੜਤਾਲ ਕੌਣ ਕਰੂਗਾ? ਰਘੂਜੀਤ ਸਿੰਘ ਵਿਰਕ ਸਾਡੇ ਹਰਿਆਣਾ ਤੋਂ, ਕਰਨਾਲ ਤੋਂ, ਜਿਹੜਾ ਬਾਦਲ ਪਰਿਵਾਰ ਦਾ ਖਾਸਮ ਖਾਸ ਆ, ਉਹ ਤਾਂ ਅਕਾਲ ਤਖਤ ਸਾਹਿਬ ਦਾ ਤਨਖਾਹੀਆ ਵਾ, ਉਹਨੂੰ ਕਮੇਟੀ 'ਚ ਪਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਵੱਡਾ ਗੁਨਾਹ ਕੀਤਾ ਕਾਰਜਕਾਰਨੀ ਨੇ। ਜਿਹੜਾ ਅਕਾਲ ਤਖਤ ਸਾਹਿਬ ਦਾ ਤਨਖਾਹੀਆ ਉਸ ਵੇਲੇ ਸੌਦਾ ਸਾਧ ਦੀਆਂ ਹਾਜ਼ਰੀਆਂ ਭਰਦਾ ਰਿਹਾ, ਉਹਦੇ ਮਾਫੀਨਾਮੇ 'ਚ ਸਾਰਾ ਜਿਹੜਾ ਸੀ ਸਾਥ ਉਹਨੇ ਬਾਦਲਾਂ ਦਾ ਦਿੱਤਾ। ਫਿਰ ਦਲਜੀਤ ਸਿੰਘ ਭਿੰਡਰ ਜੋ ਹਿਮਾਚਲ ਤੋਂ, ਉਹ ਵੀ ਵੱਡੇ ਗੁਨਾਹਾਂ ਦਾ ਭਾਗੀਦਾਰ, ਉੱਥੇ ਜਿਹੜੇ ਫਰਾਡ ਦੇ ਪਰਚੇ ਹੋਏ, ਸਾਰਾ ਕੁਝ, ਵੀ ਜਿਹੜੇ ਖੁਦ ਇਸ ਹਮਾਮ 'ਚ ਨੰਗੇ ਆ, ਉਹ ਹਰਪ੍ਰੀਤ ਸਿੰਘ ਦਾ ਜਿਹੜਾ ਹੈਗਾ ਉਹ ਆਪਣਾ ਪੜਤਾਲ ਕਰਨਗੇ। ਔਰ ਇਸ ਦੇ ਨਾਲ ਹੀ ਮੈਂ ਕਹਿਣਾ ਚਾਹੁੰਦਾ, ਅਸੀਂ ਪੰਥ ਵੱਲੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਚੀਫ ਖਾਲਸਾ ਦੀਵਾਨ, ਪੰਥਕ ਜਥੇਬੰਦੀਆਂ, ਮੈਂ ਸਭ ਨੂੰ ਅਪੀਲ ਕਰਾਂਗਾ ਤਾਲਮੇਲ ਅੱਜ ਹੀ ਕਰਕੇ ਅਸੀਂ ਇੱਕ ਪੰਜ ਮੈਂਬਰੀ ਜਾਂ ਗਿਆਰਾਂ ਮੈਂਬਰੀ ਕਮੇਟੀ ਅੱਜ ਕੱਲ੍ਹ ਦੇ ਵਿੱਚ ਹੀ ਐਲਾਨ ਕਰਾਂਗੇ, ਜਿਹੜੀ ਬਾਦਲਾਂ ਦਾ ਲੇਖਾ ਜੋਖਾ ਸ਼੍ਰੋਮਣੀ ਕਮੇਟੀ ਦਾ ਵੀ ਲੇਖਾ ਜੋਖਾ ਕਰੇਗੀ, ਜੋ ਇਹਨਾਂ ਨੇ ਪਿਛਲੇ ਸਮੇਂ ਦੇ ਅੰਦਰ ਪੰਥ ਦੇ ਨਾਲ ਜੋ ਧਰੋਹ ਕਮਾਇਆ ਵਾ, ਕੌਮ ਦੇ ਨਾਲ ਧਰੋਹ ਕਮਾਇਆ ਵਾ, ਇਹਨਾਂ ਦਾ ਲੇਖਾ ਜੋਖਾ ਵੀ ਜਿਹੜਾ ਉਹ ਕਮੇਟੀ ਕਰੇਗੀ। ਜਿਸ ਤਰੀਕੇ ਨਾਲ ਇਹਨਾਂ ਨੇ ਅੱਜ ਜਥੇਦਾਰਾਂ ਤੇ ਪੜਤਾਲੀਆ ਕਮੇਟੀ ਬਣਾ ਦਿੱਤੀ ਆ, ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਕਿ ਨਾਲੇ ਉਹਦੇ 'ਚ ਉਹ ਲੋਕ ਪਾਏ ਗਏ ਜਿਹੜੇ ਖੁਦ ਇਸ ਹਮਾਮ 'ਚ ਨੰਗੇ ਆ, ਤਨਖਾਹੀਏ ਆ ਅਕਾਲ ਤਖਤ ਸਾਹਿਬ ਦੇ। ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਔਰ ਇਸ ਤਰੀਕੇ ਦੇ ਨਾਲ ਅਸੀਂ ਇਹ ਜਿਹੜਾ ਹੈਗਾ ਇਸ ਚੀਜ਼ ਦਾ, ਭਾਵੇਂ ਕਿ ਸਾਡੇ ਵਿਚਾਰਧਾਰਕ ਵਖਰੇਵੇਂ ਰਹੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨਾਲ, ਦੂਸਰਿਆਂ ਨਾਲ, ਉਹਨਾਂ ਨੇ ਹਮੇਸ਼ਾ ਬਾਦਲਾਂ ਦਾ ਸਾਥ ਦਿੱਤਾ। ਹੁਣ ਆ ਕੇ ਪੰਥ ਦੇ ਦਬਾਅ ਅੱਗੇ ਉਹਨਾਂ ਨੂੰ ਇਹ ਫੈਸਲਾ ਜਿਹੜਾ ਸੀ ਕਰਨਾ ਪਿਆ, ਜਿਹੜਾ ਬਾਦਲਾਂ ਨੂੰ ਮਨਜ਼ੂਰ ਨਹੀਂ ਹੈ, ਉਹਨਾਂ ਦੇ ਦਲ ਨੂੰ ਮਨਜ਼ੂਰ ਨਹੀਂ ਹੈ। ਇਹਦੇ ਤੇ ਸਗੋਂ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਚਾਹੀਦਾ ਕਿ ਉਹ ਹਰਜਿੰਦਰ ਸਿੰਘ ਧਾਮੀ ਤੇ ਉਹਨਾਂ ਦੀ ਬਣਾਈ, ਜਿਸ ਦੇ ਅੰਦਰ ਕਿ ਬਹੁਤ ਸਾਰਾ ਤਲਖੀ ਵੀ ਪੈਦਾ ਹੋਈ, ਕਮੇਟੀ ਦੇ ਅੰਦਰ ਮੈਂਬਰਾਂ ਨੇ ਵਿਰੋਧ ਵੀ ਕੀਤਾ, ਇਹਨੂੰ ਜਥੇਦਾਰ ਰਘਬੀਰ ਸਿੰਘ ਨੂੰ ਰੱਦ ਕਰਨੀ ਚਾਹੀਦੀ ਹੈ ਤਿੰਨ ਮੈਂਬਰੀ ਕਮੇਟੀ, ਤੇ ਖੁਦ ਕਮੇਟੀ ਪੰਥ ਦੀ ਪ੍ਰਵਾਨਿਤ ਬਣਾਉਣੀ ਚਾਹੀਦੀ ਹੈ ਜੇਕਰ ਇਸ ਦੇ ਉੱਤੇ ਕੋਈ ਗੱਲਬਾਤ ਵੀ ਕਰਨੀ ਹੈ। ਜਿੰਨਾ ਚਿਰ ਬਾਦਲਾਂ ਦੀ ਹਾਂ 'ਚ ਹਾਂ, ਓਨਾ ਚਿਰ ਜਥੇਦਾਰ ਵੀ ਚੰਗੇ। ਪਹਿਲਾਂ ਵੀ ਜਿਵੇਂ ਇਸ ਤਰ੍ਹਾਂ ਇਹਨਾਂ ਨੇ ਜਥੇਦਾਰ ਰਣਜੀਤ ਸਿੰਘ ਨੂੰ ਉੱਨੀ ਸੌ ਨੜਿਨਵੇਂ 'ਚ ਹਟਾਇਆ ਸੀਗਾ, ਉਸੇ ਤਰੀਕੇ ਨਾਲ ਅੱਜ ਇਹ ਜਿਹੜੀ ਗੱਲ ਆ, ਭਾਵੇਂ ਕਿ ਉਹਨਾਂ ਦੀ ਤੇ ਇਹਨਾਂ ਦੀ ਤੁਲਨਾ ਨਹੀਂ ਕੀਤੀ ਜਾ ਸਕਦੀ, ਇਹਨਾਂ ਨੇ ਬਾਦਲਾਂ ਦੀ ਹਮੇਸ਼ਾ ਪੁਸ਼ਤ ਪਨਾਹੀ ਕੀਤੀ ਸੀਗੀ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ। ਆ ਹੁਣ ਸੰਗਤਾਂ ਦੇ ਦਬਾਅ ਅੱਗੇ ਇਹਨਾਂ ਨੂੰ ਇਹ ਫੈਸਲਾ ਲੈਣਾ ਪਿਆ। ਸਾਡੇ ਵਿਚਾਰਧਾਰਕ ਵਖਰੇਵੇਂ ਵੀ ਆ ਭਾਵੇਂ, ਪਰ ਇਸ ਧੱਕੇਸ਼ਾਹੀ ਬੇਇਨਸਾਫੀ ਦੇ ਅਸੀਂ ਖਿਲਾਫ ਆ।